ਨਕੋਦਰ ਦੀਆਂ ਜਾਂ ਇਲਾਕੇ ਦੀਆਂ ਅਲੱਗ-ਅਲੱਗ ਜਿਹੜੀਆਂ ਖਬਰਾਂ ਤੁਹਾਨੂੰ ਦਿਖਾਈਆਂ ਜਾ ਰਹੀਆਂ ਨੇ। ਅੱਜ ਜਿਹੜਾ ਸਸਰਾਲੀ ਦੇ ਵਿੱਚ ਖੜੇ ਆ, ਜਿੱਥੇ ਕਿ ਇੱਕ ਸੰਸਥਾ ਵੱਲੋਂ ਜਿਹੜਾ ਹੈਗਾ ਲੰਗਰ ਦਾ ਜਿਹੜੀ ਹੈਗੀ ਆ ਸੇਵਾ ਕੀਤੀ ਜਾ ਰਹੀ ਹੈ। ਸਾਡੇ ਨਾਲ ਲੰਗਰ ਅ, ਜਿਹੜੇ ਵਰਤਾ ਰਹੇ ਨੇ, ਉਹਨਾਂ ਨਾਲ ਵੀ ਜ਼ਰੂਰ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਲਗਾਤਾਰ ਜਿਹੜਾ ਹੈਗਾ ਇਸ ਸਸਰਾਲੀ ਇਲਾਕੇ ਦੇ ਵਿੱਚ ਜਿਹੜਾ ਹੈਗਾ ਹੜ੍ਹ ਨੇ ਜਿਹੜੀ ਹੈਗੀ ਮਾਰ ਮਾਰੀ ਸੀਗੀ, ਜਿਸ ਤੋਂ ਬਾਅਦ ਜਿਹੜਾ ਇਹ ਬੰਨ ਬੰਨਿਆ ਗਿਆ। ਬੰਨ ਨੂੰ ਜਿਹੜਾ ਜਿਹੜਾ ਜੇ ਗੱਲ ਕਰੀਏ ਤਾਂ ਆਰਮੀ ਨੇ ਵੀ ਆਪਣਾ ਮੋਰਚਾ ਸੰਭਾਲਿਆ ਹੋਇਆ, ਹੋਰ ਵੀ ਕਈ ਸੰਸਥਾਵਾਂ ਜਿਹੜੀਆਂ ਇੱਥੇ ਪਹੁੰਚੀਆਂ। ਚਾਹੇ ਲੀਡਰਾਂ ਦੀ ਗੱਲ ਕਰੀਏ, ਲੀਡਰਾਂ ਨੇ ਵੀ ਆ ਕੇ ਆਪਣਾ ਜਿਹੜਾ ਹੈਗਾ ਇੱਥੇ ਬੰਨ ਦਾ ਜਿਹੜੀ ਸਥਿਤੀ ਨੂੰ ਦੇਖਿਆ। ਡੀਸੀ ਸਾਹਿਬ ਦੀ ਗੱਲ ਕਰੀਏ, ਡੀਸੀ ਸਾਹਿਬ ਵੀ ਪਹੁੰਚੇ, ਕਿਉਂਕਿ ਇਹ ਜਿਹੜਾ ਬੰਨ ਹੈਗਾ, ਇੱਥੇ ਜਿਹੜੀਆਂ ਅਫਵਾਹਾਂ ਵੀ ਫੈਲੀਆਂ ਸੀਗੀਆਂ ਕਿ ਇੱਕ ਇਹ ਬੰਨ ਟੁੱਟ ਗਿਆ ਜੀ, ਇਹ ਹੋ ਗਿਆ। ਉਸ ਤੋਂ ਬਾਅਦ ਡੀਸੀ ਸਾਹਿਬ ਨੇ ਜਿਹੜਾ ਬਿਆਨ ਵੀ ਦਿੱਤਾ ਸੀਗਾ। ਸਾਡੇ ਨਾਲ ਅੰਕਲ ਜੀ ਨੇ, ਕਿਹੜੀ ਸੰਸਥਾ ਤੋਂ? ਅੰਕਲ ਜੀ, ਆ ਜਿਹੜਾ ਲੰਗਰ ਚੱਲ ਰਿਹਾ ਹੈਗਾ, ਕੀ ਕਹਿਣਾ ਚਾਹੋਗੇ?
ਇਹ ਜੀ ਪਿੰਡ ਰਤਨਗੜ੍ਹ ਤੋਂ ਆ, ਸਾਰੇ ਪਰਿਵਾਰ ਨਗਰ ਦੇ ਸਹਾਇਤਾ ਨਾਲ ਹੀ ਆ ਜੀ। ਹਾਂਜੀ, ਆ ਨੌਜਵਾਨ ਮੁੰਡੇ ਨੇ ਜਿਹੜੇ ਸਾਡੇ ਨਾਲ ਆਏ ਨੇ, ਬ- ਸਾਡੇ ਬੱਚੇ ਨੇ, ਦੋ ਤਾਂ ਮੇਰੇ ਬੇਟੇ ਨੇ, ਬਾਕੀ ਨਾਲ ਦੇ ਆਂਢ ਗੁਆਂਢ ਚੋਂ ਨੇ।
ਇਹ ਲੰਗਰ ਦੀ ਗੱਲ ਕਰੀਏ, ਬਾਬਾ ਨਾਨਕ ਨੇ ਲੰਗਰ ਚਲਾਇਆ ਸੀਗਾ। ਅੱਜ ਜਿਹੜਾ ਹੈਗਾ ਪੰਜਾਬੀ ਜਿਹੜੇ ਚਾਹੇ ਜਿੰਨੀ ਮਰਜ਼ੀ ਅਹ, ਮਾੜੀ ਸਥਿਤੀ ਦੇ ਵਿੱਚ ਹੈਗੇ ਆ, ਚਾਹੇ ਹੜ੍ਹਾਂ ਦੇ ਵਿੱਚ ਬੈਠੇ ਆ, ਪਰ ਫੇਰ ਵੀ ਲੰਗਰ ਜਿਹੜੇ ਨੇ ਉਹ ਜਗ੍ਹਾ ਲਗਾ ਲਗਾਤਾਰ ਲੱਗੇ ਹੋਏ ਨੇ। ਕਿਸ ਤਰ੍ਹਾਂ ਦੇਖਦੇ?
ਠੀਕ ਆ ਜੀ, ਵਧੀਆ। ਜੋ ਬਾਬੇ ਨਾਨਕ ਦਾ ਉਹ ਚੱਲ ਲੰਗਰ ਚੱਲਦਾ ਆਉਂਦਾ, ਕਿਸੇ ਦਾ ਘਰ ਦਾ ਤਾਂ ਕੋਈ ਲਾ ਨਹੀਂ ਸਕਦਾ, ਪਿੰਡ ਦੀ ਨਗਰ ਦੀ ਨਾਲ ਹੀ ਆ ਜੀ ਸਾਰਾ ਕੁਝ।
ਇਹ ਕਿੰਨੇ ਦਿਨ ਤੋਂ ਜਿਹੜਾ ਲੰਗਰ ਚੱਲ ਰਿਹਾ ਤੁਹਾਡਾ?
ਇਹ ਸਾਨੂੰ ਤਿੰਨ ਚਾਰ ਦਿਨ ਹੋ ਗਏ ਜੀ ਅੱਜ।
ਤੇ ਲੰਗਰ ਦੇ ਵਿੱਚ ਅਹ, ਦਾਲ ਫੁਲਕਾ ਹੀ ਚੱਲਦਾ ਜਾਂ ਹੋਰ ਵੀ?
ਨਾ ਜੀ, ਦੋ ਤਿੰਨ ਦਿਨ ਤੋਂ ਅਸੀਂ ਪਰੌਂਠੇ ਸੀ, ਆਲੂ ਵਾਲੇ ਪਰੌਂਠੇ, ਪਿਆਜ਼ਾਂ ਵਾਲੇ ਪਰੌਂਠੇ ਨਾਲ ਤੇ ਨਾਲ ਅਚਾਰ, ਨਾਲ ਗਰਮ ਗਰਮ ਚਾਹ, ਦੋ- ਨ- ਨਗਰ ਚੋਂ ਦੁੱਧ ਇਕੱਠਾ ਕੀਤਾ, ਸਾਰੇ ਨਗਰ ਦੇ ਸਹੂਲਤ ਨਾਲ ਹੀ ਆ ਜੀ।
ਇਹ ਬੰਨ ਦੀ ਗੱਲ ਕਰੀਏ, ਬੰਨ ਦੇ ਹਾਲਾਤ ਇਸ ਵੇਲੇ ਕੀ ਹੈਗੇ?
ਦੇਖੋ ਜੀ, ਹਜੇ ਤਾਂ ਟੁੱਟਿਆ ਹੋਇਆ, ਜਿਹੜੀ ਸਰਕਾਰਾਂ ਲੱਗੀਆਂ ਹੋਈਆਂ ਨੇ, ਆਰਮੀ ਲੱਗੀ ਹੋਈ ਆ ਤੇ ਲਾ ਰਹੇ ਨੇ, ਬੰਨ ਲਾ ਰਹੇ ਨੇ ਤਾਂ ਜੀ। ਬਾਕੀ ਹੁਣ ਦੇਖੋ, ਹੁਣ ਜਦੋਂ ਮੌਸਮ ਸਾਫ਼ ਹੋ ਗਿਆ, ਬੰਨ ਤਾਂ ਫੇਰ ਹੀ ਲੱਗਣਾ, ਵੱਡਾ ਬੰਨ ਤਾਂ ਜੀ।
ਜਿੱਦਾਂ ਲੋਕ ਕਈ ਅਫਵਾਹਾਂ ਫੈਲਾ ਦਿੰਦੇ ਨੇ ਕਿ ਆਹ ਬੰਨ ਟੁੱਟ ਗਿਆ ਜੀ, ਆਹ ਹੋ ਗਿਆ, ਕਿਸ ਤਰ੍ਹਾਂ ਦੇਖਦੇ ਆ?
ਉਹ ਤਾਂ ਜੀ ਫਿਰ ਜਿਹੜੇ ਸ਼ਰਾਰਤੀ ਲੋਕ ਨੇ ਉਹੀ ਅਫਵਾਹ ਉਡਾਉਂਦੇ ਨੇ। ਜਿਹੜੇ ਹਜੇ ਪਾਣੀ ਦਾ ਹੈਗਾ, ਬੰਨ ਬੰਨ ਤਾਂ ਟੁੱਟ ਗਿਆ, ਲੇਕਿਨ ਟੁੱਟਣ ਤੋਂ ਪਾਣੀ ਸਦਾ ਥੱਲੇ ਆ ਜੀ, ਦੋ ਢਾਈ ਫੁੱਟ ਥੱਲੇ ਆ ਹੁਣ ਅੱਜ।
ਢਾਹ ਢਾਹ ਲੱਗੀ ਸੀ ਜਾਂ ਬੰਨ ਟੁੱਟਿਆ ਸੀਗਾ?
ਢਾਹ ਤਾਂ ਜੀ ਹੁਣ ਵੀ ਲੱਗੀ ਹੋਈ ਆ ਕਈ ਜਗ੍ਹਾ ਤੇ। ਬੰਨ ਟੁੱਟ ਗਿਆ, ਬੰਨ ਤਾਂ ਖਤਮ ਹੋ ਗਿਆ ਜੀ। ਹੁਣ ਕਈ ਕਈ ਕਿੱਲੇ ਬਾਹਰੋਂ ਵੀ ਚੱਕ ਲਏ ਉਹਨਾਂ ਤਾਂ।
ਕਿੰਨੇ ਕੁ ਪਿੰਡ ਜਿਹੜੇ ਹੈਗੇ ਆ ਇਸ ਬੰਨ ਦੇ ਨਾਲ ਲੱਗਦੇ ਹੈਗੇ?
ਇਹ ਤਾਂ ਜੀ ਕਈ ਨੇ। ਹੁਣ ਜਿਵੇਂ ਸਾਡੇ ਮਾਛੀਆਂ ਵੀ ਢਾਹ ਲੱਗੀ, ਸਾਡੇ ਕੋ- ਨੇੜੇ ਆ ਪਿੰਡ, ਸਾਡੇ ਹਾਦੀ ਵਾਲ ਵੀ ਪਰੇ ਨੂੰ ਲੱਗੀ ਆ, ਘਮਾਣੇ ਕੋਲ ਵੀ ਢਾਹ ਲੱਗੀ ਆ। ਪਹਿਲਾਂ ਅਸੀਂ ਉਧਰ ਨੂੰ ਜਾਂਦੇ, ਬੇਲਾ ਬ੍ਰਹਮਪੁਰ ਨੂੰ ਜਾਂਦੇ, ਚਮਕੌਰ ਸਾਹਿਬ ਦੇ ਸਾਰੇ ਜਿੰਨੇ ਮੁੰਡੇ ਸੀ ਰੋ- ਰੋਜ਼ ਟਰਾਲੀਆਂ ਭਰ ਕੇ ਮਿੱਟੀ ਦੇ ਲੈ ਕੇ ਜਾਂਦੇ ਸੀ ਉਧਰ ਨੂੰ। ਸਵੇਰ ਰਾਤ ਨੂੰ ਆਪਣੇ ਬੁੜੀਆਂ, ਆਪਣੇ ਭੈਣਾਂ ਸਭ ਬੋਰੀਆਂ ਭਰਦੇ ਸੀ ਤੇ ਸ- ਸਵੇਰ ਨੂੰ ਅਸੀਂ ਟਰਾਲੀਆਂ ਭਰ ਕੇ ਲੈ ਜਾਂਦੇ ਸੀ ਉੱਥੇ।
ਤੇ ਹੁਣ ਗੱਲ ਕਰੀਏ, ਪਹਿਲਾਂ ਤਾਂ ਕਦੀ ਇਸ ਤਰ੍ਹਾਂ ਦੇ ਹਾਲਾਤ ਦੇਖੇ ਪਹਿਲਾਂ?
ਹਾਂਜੀ, ਪਹਿਲਾਂ ਸੰਨ ਛਿਹੱਤਰ 'ਚ ਵੀ ਹਾਲ ਦੇਖੇ, ਜਦ ਵੀ ਪਾਣੀ ਬਹੁਤ ਆਇਆ ਸਾਡੇ ਕੂਮ ਕਲਾਂ ਹਲਕੇ ਦੇ ਵਿੱਚ ਤੇ ਸਾਰੇ ਪਾਣੀ ਸੀਗਾ। ਫਿਰ ਉਸ ਤੋਂ ਬਾਅਦ ਅਠਾਸੀ 'ਚ ਵੀ ਆਇਆ, ਤੇ ਬਿਆਸੀ 'ਚ ਵੀ ਆਇਆ, ਫਿਰ ਉਹ ਤੋਂ ਬਾਅਦ ਚ ਅਠਾਨਵੇਂ 'ਚ ਵੀ ਆਇਆ, ਤੇ ਹੁਣ ਵੀਹ ਪੱਚੀ ਸਾਲ ਦਾ ਨਹੀਂ ਪਾਣੀ ਇਹ ਘੱਟੇ ਆ। ਹੁਣ ਬਾਰਿਸ਼ਾਂ ਹੀ ਨਹੀਂ ਸੀਗੀਆਂ, ਪਰ ਇਹ ਬੜਾ ਬੇਅੰਤ ਆ ਜੀ, ਇਹ ਬਹੁਤ ਕੁਝ ਕਰ ਸਕਦਾ।
ਜਿੱਦਾਂ ਪਹਾੜਾਂ ਦੇ ਵਿੱਚ ਲਗਾਤਾਰ ਬਾਰਿਸ਼ਾਂ ਹੋਈਆਂ, ਬੱਦਲ ਫਟੇ, ਉਸ ਤੋਂ ਬਾਅਦ ਜਿਹੜਾ ਹੈਗਾ ਅ, ਮੈਦਾਨੀ ਇਲਾਕਿਆਂ ਦੀ ਗੱਲ ਕਰੀਏ, ਮੈਦਾਨੀ ਇਲਾਕਿਆਂ ਦੇ ਵਿੱਚ ਵੀ ਕਾਫੀ ਲੋਕਾਂ ਦਾ ਨੁਕਸਾਨ ਵੀ ਹੋਇਆ ਹੜ੍ਹਾਂ ਦੇ ਕਾਰਨ। ਕਿਸ ਤਰ੍ਹਾਂ ਦੇਖਦੇ ਆ?
ਹਾਂਜੀ, ਹਾਂ, ਜੇ ਬਾਰਿਸ਼ਾਂ ਨੇ ਤਾਂ ਇੰਨੀਆਂ ਬਾਰਿਸ਼ ਕਦੇ ਹੋਈ ਨਹੀਂ ਸੀਗੀ ਜਿੰਨੀ ਐਤਕੀ ਬਾਰਿਸ਼ ਹੋਈ ਆ। ਤੇ ਬਾਕੀ ਉਧਰ ਘੱਗਰ ਨੇ ਬਹੁਤ ਕਹਿੰਦੇ ਨੁਕਸਾਨ ਕੀਤਾ, ਤੁਹਾਨੂੰ ਪਤਾ ਹੀ ਹੈ ਜੀ, ਇਸ ਸੰਗਰੂਰ ਏਰੀਏ 'ਚ, ਤੇ ਬਾਕੀ ਇਹਨੇ ਰਾਵੀ ਤੇ ਬਿਆਸ ਨੇ ਬਹੁਤ ਜ਼ਿਆਦਾ ਕਰਤਾ। ਚਲੋ ਹਜੇ ਫਿਰ ਵੀ ਆਪਣੇ ਤਾਂ ਮਿਹਰ ਆ ਹਜੇ ਦਰਿਆ ਦੀ, ਬਾਹਰ ਫਸਲਾਂ ਦਾ ਨੁਕਸਾਨ ਨਹੀਂ ਹੋਇਆ, ਜਿਹੜਾ ਢਾਹ ਤੇ ਪੰਜ ਪੰਜ ਦਸ ਕਿੱਲੇ ਹੀ ਹੋਇਆ।
ਇਹ ਇਹ ਗੱਲ ਕਰੀਏ ਲੰਗਰ ਦੀ ਤਾਂ ਲੰਗਰ ਕਿੰਨੀਆਂ ਕੁ ਸੰਸਥਾਵਾਂ ਜਿਹੜੀਆਂ ਹੈਗੀਆਂ ਇੱਥੇ ਅ, ਚਲਾ ਰਹੀਆਂ ਨੇ?
ਕਈ ਸੰਸਥਾ ਆਉਂਦੀਆਂ ਨੇ ਜੀ, ਤੇ ਕਈ ਜਿਵੇਂ ਹੁਣ ਭੈਣੀ ਸਾਹਿਬ ਵਾਲਿਆਂ ਦਾ ਲੱਗਿਆ ਹੋਇਆ ਜੀ, ਉਹ ਪਿੱਛੇ ਜਲੇਬੀਆਂ ਲੰਗਰ ਚੱਲਦਾ ਕੱਲ ਦਾ, ਤੇ ਹੋਰ ਵੀ ਆਏ ਨੇ ਸਾਡੇ ਉਧਰੋਂ ਬੂਥਗੜ੍ਹ ਸਸਰਾਲੀ ਦਾ ਵੀ ਚੱਲਦਾ, ਸ਼ਹੀ- ਬਾਬੇ ਸ਼ਹੀਦਾਂ ਦਾ ਗੁਰਦੁਆਰਾ ਸਾਹਿਬ ਆ, ਉਹ ਵੀ ਲੰਗਰ ਲੈ ਕੇ ਆਉਂਦੇ ਨੇ, ਉਹਨਾਂ ਦਾ ਵੀ ਚੱਲਦਾ ਜੀ।
ਕੀ ਅ, ਅਪੀਲ ਕਰੋਗੇ ਪਬਲਿਕ ਨੂੰ?
ਪਬਲਿਕ ਨੂੰ ਅਪੀਲ ਆ ਜੀ, ਉਹ ਮਹਾਰਾਜ ਦਾ ਭਾਣਾ ਜੀ, ਜਦੋਂ ਉਹਦੇ ਸਿਰ ਤੇ ਹੀ ਆ ਜੀ। ਝੂਠੀਆਂ ਅਫਵਾਹਾਂ ਨਾ ਉਡਾਓ ਵੀ ਜੋ ਕੁਛ ਹੈ।
ਉਡਾਉਂਦੇ ਨੇ ਜੀ।
ਹਾਂ, ਬੰਨ ਟੁੱਟਿਆ ਜ਼ਰੂਰ ਆ, ਪਰ ਪਾਣੀ ਬਾਹਰ ਨਹੀਂ ਨਿਕਲਿਆ ਬੰਨ ਤੋਂ, ਦਰਿਆਵਾਂ ਤੋਂ ਪਾਣੀ ਡਾਊਨ ਹੀ ਹੋ ਰਿਹਾ। ਜੇ ਬਾਰਿਸ਼ ਨੇ ਮਿਹਰ ਕਰੇ ਮਾਲਕ ਹਜੇ ਫਿਰ ਠੀਕ ਆ ਜੀ।
ਅੱਜ ਹਕੀਕਤ ਦੇਖਣ ਵਾਸਤੇ ਸਸਰਾਲੀ ਦੇ ਵਿੱਚ ਜਿਹੜੀ ਹੈਗੀ ਸਾਡੀ ਟੀਮ ਪਹੁੰਚੀ ਸੀਗੀ। ਕੀ ਹਕੀਕਤ ਸੀਗੀ? ਕਿਉਂਕਿ ਇਹ ਬੰਨ ਦੀਆਂ ਜਿਹੜੀਆਂ ਅਫਵਾਹਾਂ ਫੈਲਾਉਣ ਦੇ ਨਾਲ ਜਿਹੜਾ ਹੈਗਾ ਕਾਫੀ ਲੋਕਾਂ ਦੇ ਵਿੱਚ ਦਹਿਸ਼ਤ ਵੀ ਫੈਲ ਗਈ ਸੀ, ਜਿਸ ਕਰਕੇ ਲੋਕਾਂ ਨੂੰ ਜਿਹੜਾ ਹੈਗਾ ਘਰਾਂ ਦੇ ਵਿੱਚ ਜਿਹੜਾ ਹੈਗਾ ਕ- ਕਈ ਜਗ੍ਹਾ ਜਿਹੜੇ ਹੈਗਾ ਘਰਾਂ ਦੇ ਵਿੱਚ ਅੱਜ ਵੀ ਗੱਲ ਕਰੀਏ ਤਾਂ ਪਾਣੀ ਜਿਹੜਾ ਹੈਗਾ ਖੜਾ ਹੈਗਾ ਵਾ, ਪਰ ਲੋਕਾਂ ਦੇ ਵਿੱਚ ਫੇਰ ਵੀ ਜਿਹੜਾ ਹੈਗਾ ਬੜੇ ਹੀ ਅ, ਉਤਸ਼ਾਹ ਹੈਗਾ ਵਾ ਕਿ ਅਸੀਂ ਘਰਾਂ ਦੇ ਵਿੱਚ ਕਿਤੇ ਵੀ ਜਾਂਦੇ ਹੈਗੇ ਆ, ਹਜੇ ਵੀ ਲੋਕ ਜਿਹੜੇ ਨੇ, ਪੰਜਾਬੀ ਕਹਿੰਦੇ ਹੁੰਦੇ ਨਾ, ਪੰਜਾਬੀ ਕਦੇ ਡਰਦੇ ਨਹੀਂ ਨਾ ਹਾਰਦੇ ਆ। ਅੱਜ ਵੀ ਜੇ ਪੰਜਾਬੀਆਂ ਦੀ ਗੱਲ ਕਰੀਏ ਤਾਂ ਪੰਜਾਬੀਆਂ ਨੇ ਜਗ੍ਹਾ ਜਗ੍ਹਾ ਲੰਗਰ ਲਗਾ ਕੇ ਇਹ ਸਾਬਤ ਕਰ ਦਿੱਤਾ ਕਿ ਅਸੀਂ ਕਿਸੇ ਤੋਂ ਘੱਟ ਨਹੀਂ। ਕੈਮਰਾ ਪਰਸਨ ਦੇ ਨਾਲ ਪੁਨੀਤ ਅਰੋੜਾ, ਸਸਰਾਲੀ।